ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖਾਸ ਵਿਚਾਰ ਚਰਚਾ ਵਿੱਚ। ਅੱਜ ਨਾ ਸਾਡੇ ਕੋਲ ਇੱਕ ਜ਼ਮੀਨ ਦੀ ਵਿਕਰੀ ਵਾਲੀ ਲਿਸਟਿੰਗ ਆਈ ਹੈ, ਕਾਫੀ ਸੰਖੇਪ ਜਿਹੀ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਕਾਫੀ ਦਿਲਚਸਪ ਰਹੇਗਾ। ਅਕਸਰ ਇਹ ਛੋਟੀਆਂ ਲਿਸਟਿੰਗਾਂ 'ਚ ਹੀ ਕਾਫੀ ਕੁਝ ਲੁਕਿਆ ਹੁੰਦਾ, ਖਾਸ ਕਰਕੇ ਜਦੋਂ ਗੱਲ ਪੰਜਾਬ ਦੀ ਜ਼ਮੀਨ ਦੀ ਹੋਵੇ।
ਬਿਲਕੁਲ। ਤਾਂ ਸਾਡਾ ਸਰੋਤ ਬਸ ਕੁਝ ਲਾਈਨਾਂ ਹੀ ਨੇ ਇੱਕ ਖੇਤੀ ਵਾਲੀ ਜ਼ਮੀਨ ਬਾਰੇ, ਤੇ ਆਪਣਾ ਮਕਸਦ ਹੈ ਕਿ ਇਹਨਾਂ ਲਾਈਨਾਂ ਨੂੰ ਖੋਲ੍ਹ ਕੇ ਵੇਖੀਏ, ਸਮਝੀਏ ਕਿ ਕੀ ਦੱਸਿਆ ਜਾ ਰਿਹਾ ਹੈ ਤੇ ਉਹਦੇ ਕੀ ਮਾਇਨੇ ਨੇ।
ਸਭ ਤੋਂ ਪਹਿਲਾਂ ਜਗ੍ਹਾ ਤੇ ਰਕਬਾ ਦੱਸਿਆ। ਨੇੜੇ ਬੰਗਾ, ਜ਼ਿਲ੍ਹਾ ਹੁਸ਼ਿਆਰਪੁਰ, 23 ਏਕੜ ਜ਼ਮੀਨ ਵਿਕਾਊ। ਹੁਣ 23 ਏਕੜ, ਇਹ ਤਾਂ ਕਾਫੀ ਵੱਡਾ ਰਕਬਾ ਹੋ ਗਿਆ ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਬੰਗਾ ਦੇ ਲਾਗੇ, ਇਹਦੀ ਆਪਣੀ ਮਹੱਤਤਾ ਹੋਵੇਗੀ, ਹੈ ਨਾ?
ਹਾਂਜੀ ਹਾਂਜੀ।
ਬਿਲਕੁਲ, ਲੋਕੇਸ਼ਨ ਤਾਂ ਸਭ ਤੋਂ ਪਹਿਲੀ ਗੱਲ ਹੁੰਦੀ ਹੈ। ਹੁਸ਼ਿਆਰਪੁਰ ਜਾਣਿਆ ਪਛਾਣਿਆ ਜ਼ਿਲ੍ਹਾ ਹੈ ਤੇ ਬੰਗਾ ਵੀ ਦੁਆਬੇ ਦਾ ਮਸ਼ਹੂਰ ਕਸਬਾ ਹੈ।
ਕਿਸੇ ਸ਼ਹਿਰ ਜਾਂ ਕਸਬੇ ਦੇ ਨੇੜੇ ਹੋਣਾ ਮਤਲਬ ਮੰਡੀ ਦੀ ਪਹੁੰਚ, ਆਉਣ ਜਾਣ ਦੇ ਸਾਧਨ, ਬਾਕੀ ਸਹੂਲਤਾਂ, ਇਹ ਸਭ ਬਿਹਤਰ ਹੁੰਦੀਆਂ ਨੇ ਤੇ ਕੀਮਤ ਤੇ ਵੀ ਸਿੱਧਾ ਅਸਰ ਪੈਂਦਾ ਹੈ। 23 ਏਕੜ ਮਤਲਬ, ਹਾਂਜੀ, ਵੱਡੇ ਪੱਧਰ ਦੀ ਖੇਤੀ ਲਈ ਸਹੀ ਹੈ।
ਅੱਛਾ, ਅੱਗੇ ਇੱਕ ਖਾਸ ਗੱਲ ਲਿਖੀ ਹੈ, 7 ਏਕੜ ਲਿੰਕ ਸੜਕ ਦਾ ਫਰੰਟ। ਮਤਲਬ 23 ਚੋਂ 7 ਏਕੜ ਸਿੱਧਾ ਸੜਕ ਤੇ ਲੱਗਦਾ ਹੈ। ਖੇਤੀ ਵਾਲੀ ਜ਼ਮੀਨ ਲਈ ਇਹ ਕਿੰਨਾ ਕੁ ਫਾਇਦੇ ਵਾਲੀ ਗੱਲ ਹੈ?
ਦੇਖੋ ਜੀ, ਇਹ ਸਿਰਫ ਫਾਇਦੇ ਵਾਲੀ ਨਹੀਂ, ਇਹ ਬਹੁਤ ਹੀ ਜ਼ਰੂਰੀ ਗੱਲ ਹੈ। ਖੇਤੀ ਦੇ ਕੰਮਾਂ ਲਈ ਸੜਕ ਤੱਕ ਸਿੱਧੀ ਪਹੁੰਚ ਹੋਣੀ ਲਾਜ਼ਮੀ ਹੈ। ਸੋਚੋ, ਫਸਲ ਤਿਆਰ ਹੁੰਦੀ ਹੈ, ਉਹਨੂੰ ਟਰਾਲੀ 'ਚ ਲੱਦ ਕੇ ਮੰਡੀ ਲੈ ਕੇ ਜਾਣਾ।
ਹਾਂਜੀ ਹਾਂਜੀ। ਵੱਡੀ ਮਸ਼ੀਨਰੀ ਆਣੀ ਹੈ, tractor, ਕੰਬਾਈਨ, ਖਾਦ ਬੀਜ ਦੀਆਂ ਗੱਡੀਆਂ, ਇਹ ਸਭ ਖੇਤ ਤੱਕ ਕਿਵੇਂ ਪਹੁੰਚਣਗੀਆਂ ਜੇ ਸੜਕ ਨਾ ਲੱਗਦੀ ਹੋਵੇ? ਫਿਰ ਤਾਂ ਦੂਜਿਆਂ ਦੇ ਖੇਤਾਂ 'ਚੋਂ ਲੰਘਣਾ ਪੈਂਦਾ।
ਸਹੀ ਗੱਲ।
ਤੇ 23 ਏਕੜ ਦੇ ਪਲਾਟ ਵਾਸਤੇ 7 ਏਕੜ ਦਾ ਫਰੰਟ, ਇਹ ਕਾਫੀ ਚੌੜਾ ਫਰੰਟ ਮੰਨਿਆ ਜਾਊਗਾ। ਇਹ ਸਿਰਫ ਖੇਤੀ ਲਈ ਨਹੀਂ, ਕੱਲ੍ਹ ਨੂੰ ਜ਼ਮੀਨ ਵੰਡਣੀ ਪੈ ਜਾਵੇ ਜਾਂ ਕੋਈ ਹੋਰ ਕੰਮ ਕਰਨਾ ਹੋਵੇ, ਉਹਦੇ ਲਈ ਵੀ ਵਧੀਆ। ਕੀਮਤ ਤਾਂ ਵੱਧਦੀ ਵੱਧਦੀ ਹੈ ਇਸ ਨਾਲ।
ਠੀਕ ਹੈ, ਮਤਲਬ ਪਹੁੰਚ ਵਾਲਾ ਮਸਲਾ ਤਾਂ ਬਹੁਤ ਅਹਿਮ ਹੋ ਗਿਆ। ਅਗਲੀਆਂ ਦੋ ਗੱਲਾਂ ਥੋੜੀਆਂ ਤਕਨੀਕੀ ਜਿਹੀਆਂ ਲੱਗਦੀਆਂ, ਤਕਸੀਮ ਟੱਕ ਤੇ ਵੱਡੀ ਮਿਣਤੀ। ਇਹ ਕੀ ਚੀਜ਼ਾਂ ਹੁੰਦੀਆਂ ਨੇ? ਥੋੜਾ ਸਮਝਾਓਗੇ?
ਹਾਂਜੀ, ਇਹ ਦੋਵੇਂ ਗੱਲਾਂ ਖਰੀਦਣ ਵਾਲੇ ਲਈ ਬਹੁਤ ਜ਼ਰੂਰੀ ਨੇ। ਤਕਸੀਮ ਟੱਕ ਦਾ ਮਤਲਬ ਹੈ ਕਿ ਜ਼ਮੀਨ ਦੀ ਵੰਡ ਹੋਈ ਪਈ ਹੈ ਪਹਿਲਾਂ ਤੋਂ ਤੇ ਉਹਦੀਆਂ ਹੱਦਾਂ ਬੰਨੇ, ਵੱਟਾਂ, ਉਹ ਪੱਕੀਆਂ ਤੇ ਸਾਫ਼-ਸਾਫ਼ ਨਿਸ਼ਾਨ ਲੱਗੇ ਹੋਏ ਨੇ।
ਅੱਛਾ।
ਇਸ ਨਾਲ ਕੱਲ੍ਹ ਨੂੰ ਕੋਈ ਰੌਲਾ ਰੱਪਾ ਨਹੀਂ ਪੈਂਦਾ ਹੱਦ ਨੂੰ ਲੈ ਕੇ। ਖਰੀਦਦਾਰ ਨੂੰ ਪਤਾ ਹੁੰਦਾ ਹੈ ਵੀ ਮੈਨੂੰ ਆਹ ਵਾਲੀ ਜ਼ਮੀਨ ਮਿਲ ਰਹੀ ਹੈ। ਤੇ ਵੱਡੀ ਮਿਣਤੀ ਜਿਹੜੀ ਹੈ, ਇਹ ਪੁਰਾਣੀ ਪੈਮਾਇਸ਼ ਦਾ ਤਰੀਕਾ ਹੈ, ਪਰ ਭਰੋਸੇ ਵਾਲਾ ਮੰਨਿਆ ਜਾਂਦਾ।
ਹੂੰ।
ਇਹਦਾ ਮਤਲਬ ਹੁੰਦਾ ਹੈ ਕਿ ਰਕਬਾ ਪੂਰਾ ਮਿਣਿਆ ਹੋਇਆ ਹੈ, ਘੱਟ ਨਹੀਂ ਹੈ। ਕਈ ਵਾਰ ਫਰਕ ਨਿਕਲ ਆਉਂਦਾ ਨਾ ਮਿਣਤੀ 'ਚ, ਪਰ ਇਹ ਲਿਖਣ ਦਾ ਮਤਲਬ ਇਹੀ ਹੁੰਦਾ ਹੈ ਕਿ ਭਰੋਸਾ ਦੇ ਰਹੇ ਹਾਂ ਕਿ 23 ਏਕੜ ਪੂਰੇ ਨੇ। ਇਹ ਦੋਵੇਂ ਚੀਜ਼ਾਂ ਕੰਮ ਸੌਖਾ ਕਰਦੀਆਂ ਨੇ ਖਰੀਦਦਾਰ ਲਈ।
ਮਤਲਬ ਕਾਨੂੰਨੀ ਤੇ ਜ਼ਮੀਨੀ ਤੌਰ ਤੇ ਸਥਿਤੀ ਸਾਫ਼ ਹੈ। ਇਹ ਤਾਂ ਚੰਗੀ ਗੱਲ ਹੋ ਗਈ। ਚਲੋ, ਹੁਣ ਆਉਂਦੇ ਹਾਂ ਉਸ ਚੀਜ਼ ਤੇ ਜਿਸ ਤੋਂ ਬਿਨਾਂ ਪੰਜਾਬ 'ਚ ਖੇਤੀ ਨਹੀਂ ਹੋ ਸਕਦੀ, ਪਾਣੀ।
ਇਹਦੇ ਬਾਰੇ ਤਾਂ ਕਾਫੀ ਕੁਝ ਲਿਖਿਆ ਇਹਨਾਂ ਨੇ। ਪਹਿਲਾਂ ਕਹਿੰਦੇ ਨੇ ਅੰਡਰਗਰਾਉਂਡ ਪਾਈਪਲਾਈਨ।
ਹਾਂਜੀ, ਦੇਖੋ, ਜ਼ਮੀਨ ਦੋਜ਼ ਪਾਈਪਲਾਈਨ, ਇਹ ਅੱਜਕੱਲ੍ਹ ਬਹੁਤ ਵਧੀਆ ਤਰੀਕਾ ਹੈ ਪਾਣੀ ਦੇਣ ਦਾ। ਪਹਿਲਾਂ ਖਾਲਾਂ ਹੁੰਦੀਆਂ ਸੀ ਖੁੱਲੀਆਂ, ਉਹਨਾਂ 'ਚ ਪਾਣੀ ਉੱਡ ਵੀ ਜਾਂਦਾ ਸੀ, ਜ਼ਮੀਨ 'ਚ ਵੀ ਰਿਸ ਜਾਂਦਾ ਸੀ।
ਹਾਂਜੀ, ਬਹੁਤ ਬਰਬਾਦੀ ਹੁੰਦੀ ਸੀ।
ਬਿਲਕੁਲ। ਪਾਈਪਲਾਈਨ ਨਾਲ ਉਹ ਬਰਬਾਦੀ ਘਟ ਜਾਂਦੀ ਹੈ। ਨਾਲੇ ਜ਼ਮੀਨ ਉੱਤੇ ਜਗ੍ਹਾ ਨਹੀਂ ਘਿਰਦੀ, ਖੇਤੀ ਲਈ ਵੱਧ ਥਾਂ ਮਿਲਦੀ ਹੈ ਤੇ ਪਾਣੀ ਸਿੱਧਾ ਜਿੱਥੇ ਚਾਹੀਦਾ ਉੱਥੇ ਪਹੁੰਚ ਜਾਂਦਾ। ਇਹਦਾ ਹੋਣਾ ਮਤਲਬ ਬਹੁਤ ਵੱਡਾ ਫਾਇਦਾ ਹੈ।
ਤੇ ਇਸ ਤੋਂ ਵੀ ਅੱਗੇ ਜਾਂਦੇ ਹਾਂ, ਲਿਖਿਆ ਹੈ ਇੱਕ ਮੋਟਰ, 4 ਇੰਚੀ ਪਾਣੀ ਪ੍ਰੈਸ਼ਰ, 24 ਘੰਟੇ। ਵਾਹ, ਇਹ ਤਾਂ ਬਹੁਤ ਹੀ ਜ਼ਬਰਦਸਤ ਲੱਗ ਰਿਹਾ ਸੁਣਨ ਨੂੰ। ਆਪਣੀ ਮੋਟਰ, ਚੰਗਾ ਪਾਣੀ ਤੇ ਬਿਜਲੀ ਵੀ 24 ਘੰਟੇ।
ਇਹ ਸੱਚਮੁੱਚ, ਜਿਵੇਂ ਤੁਸੀਂ ਕਿਹਾ, ਬਹੁਤ ਜ਼ਬਰਦਸਤ ਗੱਲ ਹੈ। ਸ਼ਾਇਦ ਸਭ ਤੋਂ ਵੱਡਾ ਪਲੱਸ ਪੁਆਇੰਟ ਇਹੀ ਹੈ ਜ਼ਮੀਨ ਦਾ। ਇਹਨੂੰ ਥੋੜਾ ਖੋਲ ਕੇ ਦੇਖੀਏ। ਇੱਕ ਮੋਟਰ ਮਤਲਬ ਆਪਣਾ ਬੋਰ ਹੈ, ਆਪਣਾ ਕੰਟਰੋਲ ਹੈ।
ਹਾਂਜੀ।
4 ਇੰਚੀ ਪਾਣੀ ਪ੍ਰੈਸ਼ਰ, ਇਹ ਪਾਣੀ ਦੇ ਫਲੋ ਬਾਰੇ ਦੱਸਦਾ ਹੈ। 4 ਇੰਚੀ ਪਾਣੀ ਬਹੁਤ ਚੰਗਾ ਮੰਨਿਆ ਜਾਂਦਾ, ਮਤਲਬ ਥੋੜੇ ਟਾਈਮ ਜ਼ਿਆਦਾ ਜ਼ਮੀਨ ਨੂੰ ਪਾਣੀ ਲੱਗ ਜਾਂਦਾ। ਝੋਨੇ ਵਰਗੀ ਫਸਲ ਲਈ ਤਾਂ ਬਹੁਤ ਹੀ ਵਧੀਆ।
ਅੱਛਾ।
ਤੇ ਫਿਰ 24 ਘੰਟੇ ਬਿਜਲੀ, ਇਹ ਤਾਂ ਜਿਵੇਂ ਕਹਿੰਦੇ ਐ ਸੋਨੇ ਤੇ ਸੁਹਾਗਾ। ਪੰਜਾਬ 'ਚ ਆਮ ਤੌਰ ਤੇ ਖੇਤੀ ਵਾਲੀ ਲਾਈਟ 8-10 ਘੰਟੇ ਹੀ ਆਉਂਦੀ ਹੈ, ਉਹ ਵੀ ਕਈ ਵਾਰ ਰਾਤ ਨੂੰ।
ਹਾਂਜੀ, ਬਿਲਕੁਲ। ਕਿਸਾਨ ਬਹੁਤ ਔਖੇ ਹੁੰਦੇ ਐ।
ਹਾਂਜੀ, ਇੱਕ ਬੈਕਅਪ ਹੋ ਗਿਆ। ਹਾਂਜੀ, ਤੇ 10 ਘੰਟੇ ਸਰਕਾਰੀ ਪਾਣੀ ਮਿਲਣਾ ਵੀ ਘੱਟ ਨਹੀਂ, ਲੋੜ ਵੇਲੇ ਬਹੁਤ ਕੰਮ ਆ ਸਕਦਾ। ਇਹਦੇ ਨਾਲ ਕਿਸੇ ਇੱਕ ਚੀਜ਼ ਤੇ ਨਿਰਭਰਤਾ ਨਹੀਂ ਰਹਿੰਦੀ, ਪਾਣੀ ਦੀ ਟੈਨਸ਼ਨ ਕਾਫੀ ਹੱਦ ਤੱਕ ਖਤਮ ਹੋ ਜਾਂਦੀ ਹੈ। ਤਾਂ ਜੇ ਆਪਾਂ ਪੂਰਾ ਪਾਣੀ ਦਾ ਸਿਸਟਮ ਦੇਖੀਏ, ਪਾਈਪਲਾਈਨ ਹੈ ਵੰਡਣ ਲਈ, ਇੱਕ ਤਕੜੀ ਮੋਟਰ ਹੈ 24 ਘੰਟੇ ਬਿਜਲੀ ਨਾਲ ਤੇ ਇੱਕ ਸਰਕਾਰੀ ਟਿਊਬਵੈੱਲ ਵੀ ਹੈ ਬੈਕਅਪ ਲਈ। ਮਤਲਬ ਪਾਣੀ ਵੱਲੋਂ ਤਾਂ ਕੋਈ ਚਿੰਤਾ ਹੀ ਨਹੀਂ ਲੱਗਦੀ।
ਹਾਂ, ਜਿਹੜਾ ਕੁਝ ਇਸ ਲਿਸਟਿੰਗ 'ਚ ਲਿਖਿਆ, ਉਸ ਹਿਸਾਬ ਨਾਲ ਤਾਂ ਪਾਣੀ ਦਾ ਇੰਤਜ਼ਾਮ ਬਹੁਤ ਹੀ ਮਜ਼ਬੂਤ ਲੱਗ ਰਿਹਾ ਹੈ। ਇਹੀ ਸਭ ਤੋਂ ਵੱਡਾ ਆਕਰਸ਼ਣ ਹੈ ਜ਼ਮੀਨ ਦਾ। ਪੰਜਾਬ 'ਚ ਜਿੱਥੇ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ, ਉੱਥੇ ਇੰਨਾ ਪੱਕਾ ਇੰਤਜ਼ਾਮ ਹੋਣਾ ਇਹ ਸੱਚੀ ਬਹੁਤ ਵੱਡੀ ਗੱਲ ਹੈ। ਤੇ ਸ਼ਾਇਦ ਇਸੇ ਕਰਕੇ ਉਹ ਅਗਲੀ ਗੱਲ ਕਹਿ ਰਹੇ ਨੇ।
ਹਾਂਜੀ, ਅਗਲਾ ਪੁਆਇੰਟ ਹੈ ਸਾਰੀਆਂ ਫਸਲਾਂ। ਇਹਦਾ ਕੀ ਮਤਲਬ ਲਈਏ? ਬਸ ਐਵੇਂ ਹੀ ਲਿਖ ਦਿੱਤਾ ਜਾਂ ਸੱਚੀ ਪਾਣੀ ਤੇ ਮਿੱਟੀ ਹਰ ਚੀਜ਼ ਲਈ ਵਧੀਆ ਹੈ?
ਮੇਰਾ ਖਿਆਲ ਹੈ ਇਹ ਦੋਵੇਂ ਗੱਲਾਂ ਵੱਲ ਇਸ਼ਾਰਾ ਕਰਦਾ ਹੈ। ਸਾਰੀਆਂ ਫਸਲਾਂ ਉਗਾਉਣ ਲਈ ਸਭ ਤੋਂ ਪਹਿਲਾਂ ਤਾਂ ਪਾਣੀ ਚਾਹੀਦਾ, ਭਰਪੂਰ ਤੇ ਟਾਈਮ ਸਿਰ। ਉਹ ਤਾਂ ਇੱਥੇ ਲੱਗਦਾ ਪਿਆ ਕਿ ਹੈਗਾ।
ਪਰ ਇਹਦਾ ਮਤਲਬ ਇਹ ਵੀ ਕੱਢਿਆ ਜਾ ਸਕਦਾ ਕਿ ਜ਼ਮੀਨ ਦੀ ਜਿਹੜੀ ਕਿਸਮ ਹੈ, ਮਿੱਟੀ ਦੀ ਬਣਤਰ, ਉਹਦੀ ਜ਼ਰਖੇਜ਼ੀ, ਉਹ ਵੀ ਇਸ ਤਰ੍ਹਾਂ ਦੀ ਹੈ ਕਿ ਕਣਕ, ਝੋਨਾ, ਮੱਕੀ, ਗੰਨਾ ਜਾਂ ਸਬਜ਼ੀਆਂ ਵਗੈਰਾ ਸਭ ਕੁਝ ਵਧੀਆ ਹੋ ਸਕਦਾ। ਹੁਸ਼ਿਆਰਪੁਰ ਦਾ ਇਲਾਕਾ ਵੈਸੇ ਵੀ ਕਾਫੀ ਵੈਰਾਈਟੀ ਵਾਲੀ ਖੇਤੀ ਲਈ ਜਾਣਿਆ ਜਾਂਦਾ, ਬਾਗ ਵਗੈਰਾ ਵੀ ਬਹੁਤ ਨੇ ਉੱਧਰ।
ਹਾਂਜੀ ਹਾਂਜੀ।
ਤਾਂ ਇਹ ਗੱਲ ਸਿਰਫ ਪਾਣੀ ਕਰਕੇ ਨਹੀਂ, ਸ਼ਾਇਦ ਜ਼ਮੀਨ ਦੀ ਕੁਆਲਿਟੀ ਵੀ ਚੰਗੀ ਹੋਵੇ।
ਸਮਝ ਗਈ। ਚਲੋ ਹੁਣ ਸੌਦੇ ਦੇ ਅਮਲੀ ਪਹਿਲੂਆਂ ਤੇ ਆਈਏ। ਲਿਖਿਆ ਹੈ ਰਜਿਸਟਰੀ ਜਨਵਰੀ 'ਚ। ਇਸ ਖਾਸ ਮਹੀਨੇ ਦਾ ਕੋਈ ਕਾਰਨ ਹੋ ਸਕਦਾ ਹੈ? ਜਨਵਰੀ ਹੀ ਕਿਉਂ?
ਹਾਂ, ਇਹਦੇ ਕਈ ਕਾਰਨ ਹੋ ਸਕਦੇ ਆ। ਹੋ ਸਕਦਾ ਵੇਚਣ ਵਾਲੇ ਨੂੰ ਪੈਸੇ ਦੀ ਲੋੜ ਜਨਵਰੀ ਤੋਂ ਬਾਅਦ ਹੋਵੇ ਜਾਂ ਕੋਈ ਕਾਗਜ਼ੀ ਕਾਰਵਾਈ ਉਸ ਵੇਲੇ ਤੱਕ ਪੂਰੀ ਕਰਨੀ ਹੋਵੇ।
ਖੇਤੀ ਦੇ ਹਿਸਾਬ ਨਾਲ ਦੇਖੀਏ ਤਾਂ ਜਨਵਰੀ 'ਚ ਹਾੜੀ ਦੀ ਫਸਲ, ਕਣਕ ਵਗੈਰਾ ਖੇਤ 'ਚ ਖੜੀ ਹੁੰਦੀ ਹੈ।
ਅੱਛਾ।
ਸ਼ਾਇਦ ਵੇਚਣ ਵਾਲਾ ਉਦੋਂ ਤੱਕ ਰੁਕਣਾ ਚਾਹੁੰਦਾ ਹੋਵੇ ਜਾਂ ਖਰੀਦਣ ਵਾਲਾ ਚਾਹੁੰਦਾ ਹੋਵੇ ਕਿ ਅਗਲੀ ਫਸਲ ਤੋਂ ਪਹਿਲਾਂ ਮੈਨੂੰ ਕਬਜ਼ਾ ਮਿਲ ਜਾਵੇ। ਕਈ ਵਾਰੀ ਲੋਕ ਫਾਈਨੈਂਸ਼ੀਅਲ ਸਾਲ ਦੇ ਹਿਸਾਬ ਨਾਲ ਵੀ ਸੋਚਦੇ ਆ, ਪਰ ਮੋਟੀ ਗੱਲ ਇਹ ਕਿ ਵੇਚਣ ਵਾਲੇ ਦੇ ਦਿਮਾਗ 'ਚ ਇੱਕ ਟਾਈਮਲਾਈਨ ਹੈਗੀ ਹੈ।
ਤੇ ਹੁਣ ਆ ਗਿਆ ਸਭ ਤੋਂ ਵੱਡਾ ਸਵਾਲ, ਪੈਸੇ ਦਾ। ਰੇਟ 40 ਲੱਖ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਪੰਜਾਬ 'ਚ ਤਾਂ ਇਹ ਆਮ ਤੌਰ ਤੇ ਪ੍ਰਤੀ ਏਕੜ ਦਾ ਹੀ ਹੁੰਦਾ ਹੈ। ਜੇ ਇਹ 40 ਲੱਖ ਪ੍ਰਤੀ ਏਕੜ ਹੈ, ਫਿਰ ਤਾਂ 23 ਏਕੜ ਦਾ ਬਹੁਤ ਪੈਸਾ ਬਣ ਗਿਆ, 9 ਕਰੋੜ 20 ਲੱਖ। ਕੀ ਲੱਗਦਾ ਤੁਹਾਨੂੰ, ਇਹ ਰੇਟ ਇਸ ਜਗ੍ਹਾ ਤੇ ਇਹਨਾਂ ਸਹੂਲਤਾਂ ਨਾਲ ਠੀਕ ਹੈ?
ਦੇਖੋ ਜੀ, ਇਹ ਬਹੁਤ ਵੱਡਾ ਸਵਾਲ ਹੈ ਤੇ ਬਿਨਾਂ ਮੌਕਾ ਦੇਖੇ ਜਾਂ ਆਸ-ਪਾਸ ਪਤਾ ਕੀਤੇ ਪੱਕਾ ਕਹਿਣਾ ਤਾਂ ਔਖਾ, ਪਰ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਹੁਸ਼ਿਆਰਪੁਰ ਜ਼ਿਲ੍ਹੇ 'ਚ ਬੰਗਾ ਵਰਗੇ ਕਸਬੇ ਦੇ ਐਨਾ ਨੇੜੇ, 7 ਏਕੜ ਦਾ ਫਰੰਟ ਤੇ ਸਭ ਤੋਂ ਵੱਡੀ ਗੱਲ, ਪਾਣੀ ਤੇ ਬਿਜਲੀ ਦਾ ਇੰਨਾ ਸ਼ਾਨਦਾਰ ਇੰਤਜ਼ਾਮ।
ਹਾਂਜੀ।
ਉਹਦੇ ਲਈ 40 ਲੱਖ ਰੁਪਏ ਪ੍ਰਤੀ ਏਕੜ ਦੀ ਮੰਗ ਕੋਈ ਹੈਰਾਨੀ ਵਾਲੀ ਗੱਲ ਨਹੀਂ। ਮਹਿੰਗਾ ਜ਼ਰੂਰ ਲੱਗ ਸਕਦਾ, ਪਰ ਇਹਨਾਂ ਸਹੂਲਤਾਂ ਨੂੰ ਦੇਖਦੇ ਹੋਏ ਇਹ ਮਾਰਕੀਟ ਦੇ ਹਿਸਾਬ ਨਾਲ ਹੋ ਸਕਦਾ ਹੈ। ਅਸਲ ਕੀਮਤ ਤਾਂ ਹੋਰ ਵੀ ਕਈ ਗੱਲਾਂ ਤੇ ਨਿਰਭਰ ਕਰਦੀ ਹੈ, ਮਿੱਟੀ ਅਸਲ 'ਚ ਕਿਹੋ ਜਿਹੀ ਹੈ, ਜ਼ਮੀਨ ਪੱਧਰੀ ਹੈ ਕਿ ਨਹੀਂ, ਤੇ ਫਿਰ ਖਰੀਦਦਾਰ ਵੇਚਣ ਵਾਲੇ ਦੀ ਗੱਲਬਾਤ ਤੇ ਵੀ ਬਹੁਤ ਕੁਝ ਹੁੰਦਾ।
ਠੀਕ ਹੈ।
ਪਰ 40 ਲੱਖ ਇੱਕ ਸਟਾਰਟਿੰਗ ਪੁਆਇੰਟ ਹੈ ਜਿੱਥੋਂ ਗੱਲ ਸ਼ੁਰੂ ਹੋ ਸਕਦੀ ਹੈ। ਬਹੁਤ ਘੱਟ ਵੀ ਨਹੀਂ ਤੇ ਸ਼ਾਇਦ ਬਹੁਤ ਜ਼ਿਆਦਾ ਵੀ ਨਾ ਹੋਵੇ। ਹਾਂ, ਇਹ ਜ਼ਰੂਰ ਪੁੱਛਣਾ ਪਵੇਗਾ ਕਿ ਇਹ ਰੇਟ ਪ੍ਰਤੀ ਏਕੜ ਦਾ ਹੀ ਹੈ ਨਾ? ਉਮੀਦ ਤਾਂ ਇਹੀ ਹੈ।
ਬਿਲਕੁਲ।
ਅੱਛਾ, ਲਿਸਟਿੰਗ ਦੇ ਅਖੀਰ 'ਚ ਦੋ ਚੀਜ਼ਾਂ ਹੋਰ ਨੇ। ਇੱਕ ਫੋਨ ਨੰਬਰ ਦਿੱਤਾ ਹੈ 441 70 66 315 ਤੇ ਨਾਲ ਲਿਖਿਆ YouTube video ਇਨ ਪੰਜਾਬੀ। ਇਹ ਤਾਂ ਫਿਰ ਹੋਰ ਜਾਣਕਾਰੀ ਲਈ ਕੰਮ ਆਉਣਗੀਆਂ।
ਹਾਂਜੀ, ਅੱਜ ਕੱਲ੍ਹ ਇਹ ਬਹੁਤ ਜ਼ਰੂਰੀ ਹੋ ਗਿਆ ਹੈ। ਫੋਨ ਨੰਬਰ ਤਾਂ ਸਿੱਧਾ ਸੰਪਰਕ ਕਰਨ ਲਈ, ਸਵਾਲ ਪੁੱਛਣ ਲਈ।
ਤੇ YouTube video ਵਾਲੀ ਗੱਲ ਖਾਸ ਕਰਕੇ ਬਹੁਤ ਕੰਮ ਦੀ ਹੈ। ਦੇਖੋ, ਲਿਖੀ ਹੋਈ ਚੀਜ਼ ਤਾਂ ਬਸ ਦੱਸਦੀ ਹੈ।
ਹਾਂਜੀ।
ਪਰ ਵੀਡੀਓ 'ਚ ਤੁਸੀਂ ਅਸਲ ਜ਼ਮੀਨ ਦੇਖ ਸਕਦੇ ਹੋ, ਕਿੰਨੀ ਕੁ ਪੱਧਰੀ ਹੈ, ਮਿੱਟੀ ਦਾ ਰੰਗ ਕਿਹੋ ਜਿਹਾ, ਹੁਣ ਕਿਹੜੀ ਫਸਲ ਲੱਗੀ ਹੈ, ਉਹਦੀ ਹਾਲਤ ਕੀ ਹੈ, ਆਲਾ ਦੁਆਲਾ ਕਿਹੋ ਜਿਹਾ, ਸੜਕ ਕਿੰਨੀ ਕੁ ਚੌੜੀ ਹੈ, ਪੱਕੀ ਹੈ ਕਿ ਕੱਚੀ, ਸ਼ਾਇਦ ਮੋਟਰ ਚੱਲਦੀ ਵੀ ਦਿਖਾ ਦੇਣ।
ਅੱਛਾ, ਹਾਂ।
ਇਹ ਸਭ ਦੇਖ ਕੇ ਨਾ ਜਿਹੜਾ ਬੰਦਾ ਸੀਰੀਅਸ ਹੈ, ਉਹ ਮੌਕੇ ਤੇ ਜਾਣ ਤੋਂ ਪਹਿਲਾਂ ਹੀ ਕਾਫੀ ਕੁਝ ਸਮਝ ਸਕਦਾ ਹੈ, ਟਾਈਮ ਬਚਦਾ ਹੈ, ਪਾਰਦਰਸ਼ਤਾ ਵੱਧਦੀ ਹੈ।
ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ, ਇਸ 23 ਏਕੜ ਵਾਲੀ ਲਿਸਟਿੰਗ ਦੇ ਮੁੱਖ ਪੁਆਇੰਟ ਕੀ ਨਿਕਲਦੇ ਨੇ ਜਿਹੜੇ ਕਿਸੇ ਨੂੰ ਆਕਰਸ਼ਿਤ ਕਰ ਸਕਦੇ ਨੇ? ਮੇਰੇ ਹਿਸਾਬ ਨਾਲ ਮੁੱਖ ਗੱਲਾਂ ਇਹ ਨੇ। ਪਹਿਲਾ, ਲੋਕੇਸ਼ਨ, ਬੰਗਾ ਨੇੜੇ ਹੁਸ਼ਿਆਰਪੁਰ। ਦੂਜਾ, ਸੜਕ ਦਾ ਫਰੰਟ 7 ਏਕੜ, ਕਾਫੀ ਚੰਗਾ। ਤੀਜਾ ਤੇ ਸਭ ਤੋਂ ਅਹਿਮ, ਪਾਣੀ ਦਾ ਇੰਤਜ਼ਾਮ, ਪਾਈਪਲਾਈਨ, 24 ਘੰਟੇ ਬਿਜਲੀ ਵਾਲੀ ਮੋਟਰ, ਨਾਲ ਸਰਕਾਰੀ ਪਾਣੀ। ਇਹ ਬਹੁਤ ਵੱਡੀ ਗੱਲ ਹੈ।
ਹਾਂਜੀ।
ਚੌਥਾ, ਜ਼ਮੀਨ ਦੀ ਕਾਗਜ਼ੀ ਕਾਰਵਾਈ ਸਾਫ਼ ਲੱਗਦੀ ਹੈ, ਤਕਸੀਮ ਟੱਕ, ਵੱਡੀ ਮਿਣਤੀ।
ਤੇ ਪੰਜਵਾਂ, ਸਾਰੀਆਂ ਫਸਲਾਂ ਉਗਾਉਣ ਦੀ ਗੱਲ, ਜਿਹੜੀ ਇਹਨਾਂ ਸਹੂਲਤਾਂ ਕਰਕੇ ਸੱਚੀ ਲੱਗਦੀ ਹੈ।
ਤੇ ਨਾਲ ਹੀ ਇੱਕ ਕੀਮਤ ਦਾ ਅੰਦਾਜ਼ਾ, 40 ਲੱਖ ਸ਼ਾਇਦ ਪ੍ਰਤੀ ਏਕੜ, ਤੇ ਰਜਿਸਟਰੀ ਦਾ ਸਮਾਂ ਜਨਵਰੀ ਵੀ ਦੱਸਿਆ।
ਭਾਵੇਂ ਲਿਸਟਿੰਗ ਛੋਟੀ ਜਿਹੀ ਹੈ, ਪਰ ਸੋਚਣ ਲਈ ਕਾਫੀ ਕੁਝ ਦੇ ਗਈ। ਜੇ ਕੋਈ ਦਿਲਚਸਪੀ ਰੱਖਦਾ ਤਾਂ ਅਗਲਾ ਕਦਮ ਸਾਫ਼ ਹੈ, ਫੋਨ ਕਰੋ ਤੇ ਵੀਡੀਓ ਲੱਭੋ।
ਬਿਲਕੁਲ, ਇਹ ਵਧੀਆ ਉਦਾਹਰਨ ਹੈ ਕਿ ਕਿਵੇਂ ਥੋੜ੍ਹੀ ਜਿਹੀ ਜਾਣਕਾਰੀ ਨੂੰ ਵੀ ਜੇ ਧਿਆਨ ਨਾਲ ਦੇਖੀਏ ਤਾਂ ਕਾਫੀ ਕੁਝ ਪਤਾ ਲੱਗ ਜਾਂਦਾ ਹੈ। ਪਰ ਇਸ ਨਾਲ ਇੱਕ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ। ਆਪਾਂ ਗੱਲ ਕੀਤੀ ਜੋ ਲਿਖਿਆ ਸੀ, ਪਰ ਅਕਸਰ ਅਸਲ ਕਹਾਣੀ ਉਹ ਹੁੰਦੀ ਹੈ ਜੋ ਲਿਖਿਆ ਨਹੀਂ ਹੁੰਦਾ।
ਆਹੋ, ਇਹ ਬਹੁਤ ਦਿਲਚਸਪ ਗੱਲ ਕਹੀ ਤੁਸੀਂ। ਮਤਲਬ ਜਿਹੜੀਆਂ ਗੱਲਾਂ ਇਸ ਲਿਸਟਿੰਗ 'ਚ ਨਹੀਂ ਦੱਸੀਆਂ ਗਈਆਂ, ਉਹ ਵੀ ਬਹੁਤ ਅਸਰ ਪਾ ਸਕਦੀਆਂ ਨੇ ਜ਼ਮੀਨ ਦੀ ਕੀਮਤ ਤੇ ਉਹਦੀ ਵਰਤੋਂ ਤੇ। ਹਾਂਜੀ, ਬਿਲਕੁਲ। ਤੇ ਇਹੀ ਸ਼ਾਇਦ ਆਪਾਂ ਅੱਜ ਦੀ ਗੱਲਬਾਤ ਦਾ ਆਖਰੀ ਵਿਚਾਰ ਬਣਾ ਸਕਦੇ ਹਾਂ ਕਿ ਜਦੋਂ ਆਪਾਂ ਪੰਜਾਬ 'ਚ ਖੇਤੀ ਵਾਲੀ ਜ਼ਮੀਨ ਦੇਖਦੇ ਹਾਂ ਤਾਂ ਜਿਹੜੀਆਂ ਗੱਲਾਂ ਸਾਫ਼-ਸਾਫ਼ ਦੱਸੀਆਂ ਹੁੰਦੀਆਂ ਨੇ, ਜਿਵੇਂ ਪਾਣੀ, ਸੜਕ, ਉਹ ਤਾਂ ਠੀਕ ਹੈ, ਪਰ ਉਹ ਕਿਹੜੀਆਂ ਅਣਦੱਸੀਆਂ ਜਾਂ ਲੁਕਵੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਕਸਰ ਅਸਲ 'ਚ ਜ਼ਿਆਦਾ ਮਾਇਨੇ ਰੱਖਦੀਆਂ ਨੇ। ਇਹ ਸੱਚੀ ਸੋਚਣ ਵਾਲੀ ਗੱਲ ਹੈ। ਜਿਵੇਂ ਇਹਨਾਂ ਨੇ ਕਿਹਾ ਸਾਰੀਆਂ ਫਸਲਾਂ, ਪਰ ਮਿੱਟੀ ਦੀ ਅਸਲ ਸਿਹਤ ਕਿਹੋ ਜਿਹੀ ਹੈ, ਉਹਦੀ ਕਦੇ ਪਰਖ ਹੋਈ ਹੈ? ਕਿਹੜੇ ਤੱਤ ਘੱਟ ਨੇ, ਕਿਹੜੇ ਵੱਧ? ਜ਼ਮੀਨ 'ਚ ਜੈਵਿਕ ਮਾਦਾ, ਆਰਗੈਨਿਕ ਕਾਰਬਨ ਕਿੰਨਾ ਕੁ ਹੈ? ਇਹ ਚੀਜ਼ਾਂ ਲੰਮੇ ਸਮੇਂ ਲਈ ਬਹੁਤ ਜ਼ਰੂਰੀ ਨੇ।
ਬਿਲਕੁਲ ਸਹੀ। ਇਸੇ ਤਰ੍ਹਾਂ ਪਾਣੀ ਦਾ ਇੰਤਜ਼ਾਮ ਅੱਜ ਬਹੁਤ ਵਧੀਆ ਦੱਸਿਆ, ਪਰ ਉਸ ਇਲਾਕੇ 'ਚ ਪਿਛਲੇ 10-20 ਸਾਲਾਂ 'ਚ ਪਾਣੀ ਦਾ ਲੈਵਲ ਕਿਵੇਂ ਬਦਲਿਆ? ਕੀ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ? ਜਿਹੜਾ 4 ਇੰਚੀ ਪਾਣੀ ਅੱਜ ਮਿਲ ਰਿਹਾ ਹੈ, ਉਹ 10 ਸਾਲ ਬਾਅਦ ਵੀ ਮਿਲੂਗਾ? ਪਾਣੀ ਦੀ ਲੰਮੇ ਸਮੇਂ ਦੀ ਸਥਿਰਤਾ ਬਹੁਤ ਵੱਡਾ ਸਵਾਲ ਹੈ।
ਹੋਰ ਕੀ ਹੋ ਸਕਦਾ ਹੈ? ਸ਼ਾਇਦ ਆਸ-ਪਾਸ ਦਾ ਮਾਹੌਲ, ਕੋਈ ਫੈਕਟਰੀਆਂ ਵਗੈਰਾ ਤਾਂ ਨਹੀਂ ਨੇੜੇ, ਪ੍ਰਦੂਸ਼ਣ ਦਾ ਕੋਈ ਮਸਲਾ, ਜਾਂ ਮੰਡੀ ਤੱਕ ਅਸਲ 'ਚ ਜਾਣਾ ਕਿੰਨਾ ਕੁ ਸੌਖਾ, ਸੜਕਾਂ ਦੀ ਹਾਲਤ ਕੀ ਹੈ, ਕੋਈ ਕੋਲਡ ਸਟੋਰ ਜਾਂ ਫੂਡ ਪ੍ਰੋਸੈਸਿੰਗ ਵਾਲੇ ਨੇੜੇ ਹੈਗੇ ਹੈ ਜਿਹੜੇ ਫਸਲ ਦਾ ਚੰਗਾ ਭਾਅ ਦੇ ਸਕਣ।
ਸਹੀ ਗੱਲ। ਤੇ ਇੱਕ ਹੋਰ ਚੀਜ਼, ਜ਼ੋਨਿੰਗ। ਮਤਲਬ ਸਰਕਾਰੀ ਤੌਰ ਤੇ ਉਹ ਜ਼ਮੀਨ ਸਿਰਫ ਖੇਤੀ ਲਈ ਹੈ ਜਾਂ ਕੱਲ੍ਹ ਨੂੰ ਉੱਥੇ ਕੁਝ ਹੋਰ ਬਣ ਸਕਦਾ ਹੈ। ਕੋਈ ਨਵਾਂ ਹਾਈਵੇ ਜਾਂ ਸ਼ਹਿਰ ਦਾ ਕੋਈ ਪਲਾਨ ਤਾਂ ਨਹੀਂ ਆ ਰਿਹਾ ਉਸ ਪਾਸੇ। ਇਹ ਚੀਜ਼ਾਂ ਵੀ ਕੀਮਤ ਤੇ ਬਹੁਤ ਅਸਰ ਪਾਉਂਦੀਆਂ ਨੇ।
ਇਹ ਸਾਰੀਆਂ ਗੱਲਾਂ ਦੀ ਡੂੰਘੀ ਜਾਂਚ ਕਰਨੀ ਪੈਂਦੀ ਹੈ, ਪਰ ਇਹ ਆਮ ਤੌਰ ਤੇ ਪਹਿਲੀ ਲਿਸਟਿੰਗ 'ਚ ਨਹੀਂ ਹੁੰਦੀਆਂ।
ਤਾਂ ਕੁੱਲ ਮਿਲਾ ਕੇ ਗੱਲ ਇਹ ਨਿਕਲੀ ਕਿ ਕਿਸੇ ਵੀ ਜ਼ਮੀਨ ਦੇ ਸੌਦੇ ਵੇਲੇ ਜਿਹੜੀ ਜਾਣਕਾਰੀ ਦਿੱਤੀ ਹੁੰਦੀ ਹੈ, ਉਹ ਤਾਂ ਬਸ ਸ਼ੁਰੂਆਤ ਹੁੰਦੀ ਹੈ। ਅਸਲ ਮੁੱਲ ਤੇ ਭਵਿੱਖ ਦੇਖਣ ਲਈ ਉਹਨਾਂ ਲੁਕੀਆਂ ਹੋਈਆਂ ਗੱਲਾਂ ਨੂੰ ਲੱਭਣਾ ਬਹੁਤ ਜ਼ਰੂਰੀ ਹੈ, ਜਿਹੜੀਆਂ ਸ਼ਾਇਦ ਪਹਿਲੀ ਨਜ਼ਰੇ ਨਾ ਦੱਸੀਆਂ ਗਈਆਂ ਹੋਣ।
ਬਿਲਕੁਲ ਜੀ, ਸੂਝ-ਬੂਝ ਨਾਲ ਫੈਸਲਾ ਲੈਣ ਦਾ ਇਹੀ ਤਰੀਕਾ ਹੈ। ਹਮੇਸ਼ਾ ਥੋੜਾ ਡੂੰਘਾਈ 'ਚ ਜਾਣਾ ਹੀ ਪੈਂਦਾ ਹੈ।